BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ Canada ਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। ਕੈਲਗਰੀ ਮੁਰੰਮਤ ਦੇ ਕੰਮ ਦੌਰਾਨ ਪਾਣੀ ਦੀਆਂ ਪਾਬੰਦੀਆਂ ਨੂੰ ਨਜ਼ਰਅੰਦਾਜ਼ ਕਰਨ ਵਾਲਿਆਂ ਲਈ $3000 ਦੀਆਂ ਟਿਕਟਾਂ ਕਰੇਗਾ ਜਾਰੀ। Canada ਦੇ ਰੇਲ ਕਰਮਚਾਰੀ ਯੂਨੀਅਨ ਨੇ ਆਰਬਿਟਰੇਸ਼ਨ ਆਰਡਰ ਨੂੰ ਅਦਾਲਤ ਵਿੱਚ ਦਿੱਤੀ ਚੁਣੌਤੀ। ਜਾਪਾਨ ਵਿੱਚ ਘਾਤਕ ਤੂਫਾਨ ਸ਼ੈਨਸ਼ੈਨ ਕਰਕੇ ਕਈ ਦਿਨਾਂ ਤੱਕ ਭਾਰੀ ਮੀਂਹ ਜਾਰੀ ਰਹਿਣ ਦੀ ਉਮੀਦ। ਗਾਜ਼ਾ ਵਿੱਚ 6 ਬੰਧਕਾਂ ਦੀਆਂ ਲਾਸ਼ਾਂ ਬਰਾਮਦ, ਇਜ਼ਰਾਈਲੀ ਫੌਜ ਨੇ ਕੀਤਾ ਐਲਾਨ। ਹੁਣ ਖਬਰਾਂ ਵਿਸਥਾਰ ਨਾਲ। ਐਡਮਿੰਟਨ ਵਿੱਚ ਸ਼ਨੀਵਾਰ ਸਵੇਰੇ ਹਾਈਵੇ 2 ਤੇ ਮੋਟਰਸਾਈਕਲ ਸਵਾਰਾਂ ਦੇ ਇੱਕ ਸਮੂਹ ਨਾਲ ਸੈਮੀ ਟਰੱਕ ਦੀ ਟੱਕਰ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਅਤੇ 6 ਹੋਰ ਜ਼ਖਮੀ ਹੋ ਗਏ। ਇਸ ਹਾਦਸੇ ਦੇ ਪੀੜਤਾਂ ਵਿੱਚ ਡ੍ਰਿਫਟ ਪਾਇਲ ਫਸਟ ਨੇਸ਼ਨ ਦਾ ਇੱਕ 38 ਸਾਲਾ ਵਿਅਕਤੀ ਅਤੇ ਐਡਮਿੰਟਨ ਦਾ ਇੱਕ 33 ਸਾਲਾ ਵਿਅਕਤੀ ਸ਼ਾਮਲ ਹੈ। ਜਾਣਕਾਰੀ ਮੁਤਾਬਕ ਮੋਟਰਸਾਈਕਲ ਸਵਾਰ ਰੈੱਡ ਰਮ ਮੋਟਰਸਾਈਕਲ ਕਲੱਬ ਵੱਲੋਂ ਆਯੋਜਿਤ ਚੈਰਿਟੀ ਰਾਈਡ ਦਾ ਹਿੱਸਾ ਸਨ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਇੱਕ ਸੈਮੀ ਟਰੱਕ ਸੈਂਟਰ ਲਾਈਨ ਨੂੰ ਪਾਰ ਕਰ ਗਿਆ ਅਤੇ ਇੱਕ ਸਮੂਹ ਵਿੱਚ ਸਫ਼ਰ ਕਰ ਰਹੇ ਕਈ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰ ਦਿੱਤੀ। ਰਿਪੋਰਟ ਮੁਤਾਬਕ ਇਹ ਟੱਕਰ ਸ਼ਨੀਵਾਰ ਨੂੰ ਦੁਪਹਿਰ ਤੋਂ ਠੀਕ ਪਹਿਲਾਂ ਹੋਈ ਸੀ। ਇਹ ਹਾਦਸਾ ਹਾਈਵੇ 2 ਤੇ ਰੇਂਜ ਰੋਡ 143 ਦੇ ਨੇੜੇ ਹਾਈ ਪ੍ਰੇਰੀ ਸਕਰ ਕ੍ਰੀਕ ਫਸਟ ਨੇਸ਼ਨ ਅਤੇ ਡ੍ਰਿਫਟ ਪਾਇਲ ਕ੍ਰੀ ਨੇਸ਼ਨ ਐਡਮਿੰਟਨ ਤੋਂ ਲਗਭਗ 347 ਕਿਲੋਮੀਟਰ ਉੱਤਰ ਪੱਛਮ ਵਿੱਚ ਵਾਪਰਿਆ। ਹਾਦਸੇ ਦੇ ਕਾਰਨਾਂ ਦੀ ਅਜੇ ਜਾਂਚ ਕੀਤੀ ਜਾ ਰਹੀ ਹੈ, ਪਰ ਪੁਲਿਸ ਸ਼ਰਾਬ ਨੂੰ ਇਸ ਹਾਦਸੇ ਦਾ ਕਾਰਨ ਨਹੀਂ ਮੰਨ ਰਹੀ। ਇਸ ਹਾਦਸੇ ਬਾਰੇ ਫੋਰਸਟ RCMP ਤੋਂ ਜਾਣਕਾਰੀ ਇਕੱਠੀ ਕੀਤੀ ਗਈ, ਜਿਸ ਨੇ ਰਿਪੋਰਟਾਂ ਮਿਲਣ ਤੋਂ ਬਾਅਦ ਕ੍ਰੈਸ਼ ਸੀਨ ਤੇ ਜਵਾਬ ਦਿੱਤਾ, ਜਿੱਥੇ ਇੱਕ ਆਫ ਡਿਊਟੀ RCMP ਅਧਿਕਾਰੀ ਵੀ ਮੌਜੂਦ ਰਿਹਾ ਅਤੇ ਐਮਰਜੈਂਸੀ ਸੇਵਾਵਾਂ ਦੇ ਪਹੁੰਚਣ ਤੱਕ ਜ਼ਖਮੀਆਂ ਦੀ ਸਹਾਇਤਾ ਕੀਤੀ ਗਈ। ਕੈਲਗਰੀ ਵਾਸੀ ਜੋ ਸ਼ਹਿਰ ਦੀਆਂ ਪਾਣੀ ਦੀਆਂ ਪਾਬੰਦੀਆਂ ਦੇ ਬਾਵਜੂਦ ਆਪਣੇ ਲਾਅਨ ਨੂੰ ਪਾਣੀ ਦਿੰਦੇ ਰਹਿੰਦੇ ਹਨ, ਉਹਨਾਂ ਨੂੰ ਜਲਦੀ ਹੀ ਟਿਕਟਾਂ ਮਿਲਣ ਵਾਲੀਆਂ ਹਨ। ਸਿਟੀ ਆਫ ਕੈਲਗਰੀ ਨੇ ਰਿਪੋਰਟ ਦਿੱਤੀ ਹੈ ਕਿ ਸੋਮਵਾਰ ਨੂੰ ਆਊਟਡੋਰ ਵਾਟਰਿੰਗ ਤੇ ਪਾਬੰਦੀ ਲਗਾਉਣ ਤੋਂ ਬਾਅਦ ਪਾਣੀ ਦੀ ਵਰਤੋਂ ਇਜਾਜ਼ਤ ਤੋਂ ਵੱਧ ਦੇਖੀ ਗਈ ਹੈ। ਜ਼ਿਕਰਯੋਗ ਹੈ ਕਿ ਇਹ ਪਾਬੰਦੀਆਂ ਪਾਣੀ ਦੀ ਸੰਭਾਲ ਦੇ ਯਤਨਾਂ ਦਾ ਹਿੱਸਾ ਹਨ, ਜਦੋਂ ਕਿ ਪਾਣੀ ਦੇ ਮੇਨ ਫੀਡਰ ਦੀ ਮੁਰੰਮਤ ਕੀਤੀ ਜਾ ਰਹੀ ਹੈ, ਜੋ ਕਿ ਸਤੰਬਰ ਦੇ ਅਖੀਰ ਤੱਕ ਚੱਲਣ ਦੀ ਉਮੀਦ ਹੈ। ਕਮਿਊਨਿਟੀ ਸਟੈਂਡਰਡਸ ਇੰਸਪੈਕਟਰ ਸ਼ੈਰਲ ਟਾਊਨਸੈਂਡ ਨੇ ਕਿਹਾ ਕਿ ਸ਼ਹਿਰ ਨੂੰ ਨਿਵਾਸੀਆਂ ਅਤੇ ਕਾਰੋਬਾਰਾਂ ਦੁਆਰਾ ਪਾਬੰਦੀਆਂ ਦੀ ਪਾਲਣਾ ਨਾ ਕਰਨ ਬਾਰੇ ਜਨਤਾ ਤੋਂ 278 ਰਿਪੋਰਟਾਂ ਪ੍ਰਾਪਤ ਹੋਈਆਂ ਹਨ। ਸ਼ਹਿਰ ਇਹਨਾਂ ਰਿਪੋਰਟਾਂ ਦੀ ਪਾਲਣਾ ਕਰੇਗਾ ਅਤੇ ਪਾਬੰਦੀ ਦੀ ਉਲੰਘਣਾ ਕਰਨ ਵਾਲਿਆਂ ਨੂੰ $3000 ਦਾ ਜੁਰਮਾਨਾ ਜਾਰੀ ਕਰੇਗਾ। ਜਾਣਕਾਰੀ ਮੁਤਾਬਕ ਪਾਬੰਦੀਆਂ ਲੱਗਣ ਤੋਂ ਬਾਅਦ ਲਗਾਤਾਰ ਚੌਥੇ ਦਿਨ ਕੈਲਗਰੀ ਨਿਵਾਸੀਆਂ ਨੇ ਰੋਜ਼ਾਨਾ 450 ਮਿਲੀਅਨ ਲੀਟਰ ਪਾਣੀ ਦੀ ਵਰਤੋਂ ਨਾ ਕਰਨ ਦੇ ਟੀਚੇ ਨੂੰ ਪਾਰ ਕਰ ਲਿਆ ਹੈ। ਕਾਬਿਲੇ ਗੌਰ ਹੈ ਕਿ ਇਹ ਪਾਬੰਦੀਆਂ ਅਤੇ ਮੁਰੰਮਤ ਜੂਨ ਵਿੱਚ ਪਿਛਲੀ ਪਾਈਪ ਫਟਣ ਤੋਂ ਬਾਅਦ ਕੀਤੀ ਜਾ ਰਹੀ ਹੈ। ਇਹ ਜਾਣਕਾਰੀ ਸਿਟੀ ਆਫ ਕੈਲਗਰੀ ਦੇ ਅਧਿਕਾਰੀਆਂ ਤੋਂ ਆਈ ਹੈ, ਜੋ ਪਾਣੀ ਦੀ ਵਰਤੋਂ ਦੀ ਨਿਗਰਾਨੀ ਕਰ ਰਹੇ ਹਨ ਅਤੇ ਇਹ ਯਕੀਨੀ ਬਣਾਉਣ ਲਈ ਨਿਯਮਾਂ ਨੂੰ ਲਾਗੂ ਕਰ ਰਹੇ ਹਨ ਕਿ ਕਮਿਊਨਿਟੀ ਲੋੜੀਂਦੇ ਸੰਭਾਲ ਯਤਨਾਂ ਦੀ ਪਾਲਣਾ ਕਰਦੀ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸ਼ਹਿਰ ਦਾ ਉਦੇਸ਼ ਮੁਰੰਮਤ ਦੀ ਮਿਆਦ ਦੇ ਦੌਰਾਨ ਪਾਣੀ ਦੀ ਲੋੜੀਂਦੀ ਸਪਲਾਈ ਨੂੰ ਬਣਾਈ ਰੱਖਣਾ ਅਤੇ ਸਿਸਟਮ ਤੇ ਕਿਸੇ ਹੋਰ ਦਬਾਅ ਨੂੰ ਰੋਕਣਾ ਹੈ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਕੀਤਾ ਕਿ ਡੇਰਿਲ ਫਰੀਡ ਹੈਂਡਲਰ, ਇੱਕ ਕਾਰਪੋਰੇਟ ਵਕੀਲ, ਅਤੇ ਕ੍ਰਿਸਟੋਫਰ ਵੇਲਸ, ਇੱਕ ਪ੍ਰੋਫੈਸਰ ਜੋ ਐਲਬਰਟਾ ਦੀ ਪ੍ਰਸਤਾਵਿਤ ਸਕੂਲ ਪ੍ਰੋਨਾਊਨ ਪਾਲਿਸੀ ਦੀ ਆਪਣੀ ਆਲੋਚਨਾ ਲਈ ਜਾਣੇ ਜਾਂਦੇ ਹਨ, ਨੂੰ ਐਲਬਰਟਾ ਦੀ ਨੁਮਾਇੰਦਗੀ ਕਰਨ ਵਾਲੇ ਨਵੇਂ ਸੈਨੇਟਰ ਵਜੋਂ ਨਿਯੁਕਤ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਨਿਯੁਕਤੀਆਂ ਗਵਰਨਰ ਜਨਰਲ ਦੁਆਰਾ ਮੈਰੀ ਸਾਈਮਨ ਸੈਨੇਟ ਦੀ ਸੁਤੰਤਰਤਾ ਨੂੰ ਯਕੀਨੀ ਬਣਾਉਣ ਲਈ 2016 ਵਿੱਚ ਸਥਾਪਿਤ ਇੱਕ ਸੁਤੰਤਰ ਸਲਾਹਕਾਰ ਬੋਰਡ ਦੀਆਂ ਸਿਫਾਰਸ਼ਾਂ ਦੀ ਪਾਲਣਾ ਕਰਦੇ ਹੋਏ ਕੀਤੀਆਂ ਗਈਆਂ ਸਨ। ਜਾਣਕਾਰੀ ਮੁਤਾਬਕ ਕ੍ਰਿਸਟੋਫਰ ਵੇਲਸ ਐਡਮਿੰਟਨ ਵਿੱਚ ਸਥਿਤ LGBTQ2 community ਲਈ ਇੱਕ ਮਜ਼ਬੂਤ ਵਕੀਲ ਹਨ ਅਤੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸਕੂਲਾਂ ਵਿੱਚ ਆਪਣੇ ਨਾਮ ਜਾਂ ਪ੍ਰੋਨਾਊਨ ਨੂੰ ਬਦਲਣ ਤੋਂ ਪਹਿਲਾਂ ਮਾਪਿਆਂ ਦੀ ਸਹਿਮਤੀ ਦੀ ਲੋੜ ਕਰਨ ਲਈ ਐਲਬਰਟਾ ਸਰਕਾਰ ਦੀ ਯੋਜਨਾ ਦੀ ਖੁੱਲ੍ਹ ਕੇ ਆਲੋਚਨਾ ਕੀਤੀ ਗਈ ਹੈ। ਉਸ ਦੇ ਰੁਖ ਨੇ ਇਹ ਅਟਕਲਾਂ ਲਗਾਈਆਂ ਹਨ ਕਿ ਪ੍ਰੀਮੀਅਰ ਡੈਨੀਅਲ ਸਮਿਥ ਦੀ ਅਗਵਾਈ ਵਾਲੀ ਸੂਬਾਈ ਸਰਕਾਰ ਉਸ ਦੀ ਨਿਯੁਕਤੀ ਦਾ ਵਿਰੋਧ ਕਰ ਸਕਦੀ ਹੈ। ਇਸ ਦੌਰਾਨ ਵੇਲਸ ਨੇ ਟਰਾਂਸਜੈਂਡਰ ਮੁੱਦਿਆਂ ਤੇ ਸਮਿਥ ਦੀਆਂ ਨੀਤੀਆਂ ਦੀ ਵੀ ਆਲੋਚਨਾ ਕੀਤੀ, ਜਿਸ ਵਿੱਚ ਲਿੰਗ ਪੁਸ਼ਟੀ ਸਿਹਤ ਸੰਭਾਲ ਤੇ ਪਾਬੰਦੀਆਂ ਅਤੇ ਟਰਾਂਸਜੈਂਡਰ ਨੌਜਵਾਨਾਂ ਲਈ ਮਹਿਲਾ ਖੇਡਾਂ ਵਿੱਚ ਭਾਗੀਦਾਰੀ ਸ਼ਾਮਲ ਹੈ। ਇਹਨਾਂ ਨਿਯੁਕਤੀਆਂ ਨੇ ਪ੍ਰਤੀਕਰਮ ਪੈਦਾ ਕੀਤੇ ਹਨ, ਜਿਸ ਦੇ ਚੱਲਦੇ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਟਰੂਡੋ ਤੇ ਅਲਬਰਟਾ ਵਾਸੀਆਂ ਦੇ ਹਿੱਤਾਂ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਲਗਾਇਆ ਹੈ। ਉੱਥੇ ਹੀ ਵੇਲਸ ਨੂੰ, ਜੋ ਕਿ ਕੈਨੇਡਾ ਰਿਸਰਚ ਚੇਅਰ ਵੀ ਹੈ, ਨੂੰ ਵਿਭਿੰਨਤਾ, ਇਕੁਇਟੀ ਅਤੇ ਮਨੁੱਖੀ ਅਧਿਕਾਰਾਂ ਨੂੰ ਉਤਸ਼ਾਹਿਤ ਕਰਨ ਦੇ ਕੰਮ ਲਈ ਅਲਬਰਟਾ ਸੈਂਟੀਨੀਅਲ ਮੈਡਲ ਵਰਗੇ ਪ੍ਰਸ਼ੰਸਾ ਪ੍ਰਾਪਤ ਕਰਨ ਲਈ ਮਾਨਤਾ ਦਿੱਤੀ ਗਈ ਹੈ। Canada ਦੀ ਟੀਮਸਟਰ ਯੂਨੀਅਨ, ਜੋ ਹਜ਼ਾਰਾਂ ਰੇਲ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੀ ਹੈ, ਨੇ ਫੈਡਰਲ ਸਰਕਾਰ ਦੇ ਨਿਰਦੇਸ਼ਾਂ ਦੇ ਵਿਰੁੱਧ ਇੱਕ ਅਪੀਲ ਦਾਇਰ ਕਰ ਦਿੱਤੀ ਹੈ, ਉਸ ਗੱਲ ਨੂੰ ਲੈ ਕੇ ਜਿਸ ਨੇ ਪਿਛਲੇ ਹਫ਼ਤੇ ਦੇ ਰੇਲ ਬੰਦ ਨੂੰ ਖਤਮ ਕਰ ਦਿੱਤਾ ਸੀ। ਫੈਡਰਲ ਕੋਰਟ ਆਫ ਅਪੀਲ ਨੂੰ ਸੌਂਪੀ ਗਈ ਇਹ ਅਪੀਲ ਲੇਬਰ ਮੰਤਰੀ ਸਟੀਵਨ ਮੈਕਿਨਨ ਦੇ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਆਦੇਸ਼ ਨੂੰ ਚੁਣੌਤੀ ਦਿੰਦੀ ਹੈ, ਜਿਸ ਨੇ Canadian national railway company CN ਅਤੇ Canadian Pacific Kansas City limited ਨੂੰ 9300 ਕਰਮਚਾਰੀਆਂ ਦੇ ਤਾਲਾਬੰਦੀ ਤੋਂ ਬਾਅਦ ਕੰਮ ਮੁੜ ਸ਼ੁਰੂ ਕਰਨ ਲਈ ਮਜਬੂਰ ਕੀਤਾ ਸੀ। ਯੂਨੀਅਨ ਦੀ ਦਲੀਲ ਹੈ ਕਿ ਕੈਨੇਡਾ ਇੰਡਸਟਰੀਅਲ ਰਿਲੇਸ਼ਨਸ ਬੋਰਡ ਦੁਆਰਾ ਨਿਰਦੇਸ਼ ਅਤੇ ਬਾਅਦ ਦੇ ਫੈਸਲੇ ਸਮੂਹਿਕ ਸੌਦੇਬਾਜ਼ੀ ਦੇ ਕਾਮਿਆਂ ਦੇ ਸੰਵਿਧਾਨਕ ਅਧਿਕਾਰ ਦੀ ਉਲੰਘਣਾ ਕਰਦੇ ਹਨ। ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਪੌਲ ਬੂਸ਼ਰ ਨੇ ਕਿਹਾ ਕਿ ਸਰਕਾਰ ਦੀਆਂ ਕਾਰਵਾਈਆਂ ਨੇ ਯੂਨੀਅਨ ਦੀ ਸੁਤੰਤਰ ਤੌਰ ਤੇ ਗੱਲਬਾਤ ਕਰਨ ਦੀ ਯੋਗਤਾ ਨੂੰ ਕਮਜ਼ੋਰ ਕਰਕੇ ਇੱਕ ਖਤਰਨਾਕ ਮਿਸਾਲ ਕਾਇਮ ਕੀਤੀ ਹੈ। ਇਸ ਦੇ ਉਲਟ ਰੇਲਵੇ ਕੰਪਨੀਆਂ ਤੇ ਉਦਯੋਗ ਸਮੂਹ ਮੰਤਰੀ ਦੇ ਫੈਸਲੇ ਦਾ ਸਮਰਥਨ ਕਰਦੇ ਹਨ, ਜੋ ਕਹਿੰਦੇ ਹਨ ਕਿ ਇਸ ਨੇ ਮਹੀਨਿਆਂ ਦੀ ਅਨਿਸ਼ਚਿਤਤਾ ਦਾ ਅੰਤ ਕੀਤਾ ਤੇ ਸਪਲਾਈ ਚੇਨ ਵਿੱਚ ਹੋਰ ਰੁਕਾਵਟਾਂ ਨੂੰ ਰੋਕਿਆ। ਦੱਸ ਦਈਏ ਕਿ ਲੇਬਰ ਬੋਰਡ ਦੇ ਹੁਕਮਾਂ ਵਿੱਚ ਰੇਲਵੇ ਨੂੰ ਉਦੋਂ ਤੱਕ ਕੰਮ ਜਾਰੀ ਰੱਖਣ ਦੀ ਲੋੜ ਹੈ ਜਦੋਂ ਤੱਕ ਆਰਬਿਟ੍ਰੇਸ਼ਨ ਇਕਰਾਰਨਾਮੇ ਦੇ ਵਿਵਾਦਾਂ ਦਾ ਹੱਲ ਨਹੀਂ ਕਰ ਦਿੰਦੀ। ਅਤੇ ਹੁਣ ਯੂਨੀਅਨ ਨੇ ਅਦਾਲਤ ਵਿੱਚ ਚਾਰ ਵੱਖ-ਵੱਖ ਅਪੀਲਾਂ ਦਾਇਰ ਕੀਤੀਆਂ ਹਨ, ਜਿਸ ਵਿੱਚ ਮੰਤਰੀ ਦੇ ਨਿਰਦੇਸ਼ਾਂ ਅਤੇ ਲੇਬਰ ਬੋਰਡ ਦੇ ਫੈਸਲਿਆਂ ਨੂੰ ਉਲਟਾਉਣ ਦੀ ਮੰਗ ਕੀਤੀ ਗਈ ਹੈ, ਇਹ ਦਲੀਲ ਦਿੰਦੇ ਹੋਏ ਕਿ ਉਹ ਮੰਤਰੀ ਦੇ ਕਾਨੂੰਨੀ ਅਧਿਕਾਰਾਂ ਤੋਂ ਬਾਹਰ ਹਨ ਅਤੇ ਯੂਨੀਅਨ ਦੇ ਚਾਰਟਰ ਅਧਿਕਾਰਾਂ ਦੀ ਉਲੰਘਣਾ ਕਰਦੇ ਹਨ। ਸਾਈਮਨ ਰੈਂਡੀ, ਮੌਂਟਰੀਅਲ ਵਿੱਚ ਕਨਕੋਰਡੀਆ ਯੂਨੀਵਰਸਿਟੀ ਤੋਂ ਇੱਕ ਮਕੈਨੀਕਲ ਇੰਜੀਨੀਅਰਿੰਗ ਵਿਦਿਆਰਥੀ, ਨੇ ਇਸ ਪਤਝੜ ਵਿੱਚ ਸਪੇਸਐਕਸ ਨਾਲ ਇੱਕ ਵੱਕਾਰੀ ਇੰਟਰਨਸ਼ਿਪ ਪ੍ਰਾਪਤ ਕੀਤੀ ਹੈ, ਜਿੱਥੇ ਉਹ ਸਟਾਰਸ਼ਿਪ ਪ੍ਰੋਗਰਾਮ ਤੇ ਕੰਮ ਕਰੇਗਾ। ਜਾਣਕਾਰੀ ਮੁਤਾਬਕ 2018 ਵਿੱਚ ਫੈਲਕਨ ਹੈਵੀ ਰਾਕੇਟ ਲਾਂਚ ਨੂੰ ਦੇਖ ਕੇ ਸਪੇਸ ਵਿੱਚ ਰੈਂਡੀ ਦੀ ਦਿਲਚਸਪੀ ਪੈਦਾ ਹੋਈ, ਜਿਸ ਨਾਲ ਉਹ ਕਨਕੋਰਡੀਆ ਦੇ ਸਪੇਸ ਪ੍ਰੋਗਰਾਮ ਅਤੇ ਵੱਖ-ਵੱਖ ਇੰਟਰਨਸ਼ਿਪਸ ਰਾਹੀਂ ਹੱਥੀਂ ਅਨੁਭਵ ਕਰਨ ਲਈ ਅਗਵਾਈ ਕਰਦਾ ਰਿਹਾ।
ਜਾਣਕਾਰੀ ਮੁਤਾਬਕ ਸਪੇਸਐਕਸ ਵਿੱਚ ਇੰਟਰਨਸ਼ਿਪ ਕਰਨ ਦਾ ਵੱਡਾ ਬ੍ਰੇਕ ਜਰਮਨੀ ਦੇ ਰਾਕੇਟ ਫੈਕਟਰੀ ਆਊਸਬਰਗ ਵਿੱਚ ਇੰਟਰਨਸ਼ਿਪ ਕਰਨ ਤੋਂ ਬਾਅਦ ਇੱਕ ਅਮਰੀਕੀ ਮਾਂ ਹੋਣ ਦੇ ਫਾਇਦੇ ਦੇ ਨਾਲ, ਜੋ ਕਿ ਸਪੇਸਐਕਸ ਦੇ ਅਮਰੀਕੀ ਨਾਗਰਿਕਤਾ ਦੇ ਮਾਪਦੰਡ ਨੂੰ ਪੂਰਾ ਕਰਦਾ ਹੈ, ਉਸ ਦੇ ਨਾਲ ਆਇਆ ਹੈ। ਜਾਣਕਾਰੀ ਮੁਤਾਬਕ ਸਪੇਸਐਕਸ ਦੇ ਰੈਂਡੀ ਸਟਾਰਸ਼ਿਪ ਚੰਦਰਮਾ, ਮੰਗਲ ਅਤੇ ਇਸ ਤੋਂ ਬਾਹਰ ਦੇ ਮਿਸ਼ਨਾਂ ਲਈ ਤਿਆਰ ਕੀਤਾ ਗਿਆ ਇੱਕ ਮੁੜ ਵਰਤੋਂ ਯੋਗ ਪੁਲਾੜ ਯਾਨ ਵਿੱਚ ਯੋਗਦਾਨ ਦੇਵੇਗਾ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਅਨੁਸਾਰ ਹਾਈਵੇ 417 ਤੇ ਇੱਕ ਕ੍ਰੈਸ਼ ਸੀਨ ਫਿਲਮਾਉਂਦੇ ਹੋਏ ਫੜੇ ਜਾਣ ਤੋਂ ਬਾਅਦ ਇੱਕ ਓਟਵਾ ਡਰਾਈਵਰ ਨੂੰ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਮੁਤਾਬਕ ਇਹ ਘਟਨਾ ਬੀਤੇ ਸ਼ਨੀਵਾਰ ਸ਼ਾਮ ਦੀ ਹੈ, ਜਦੋਂ ਡਰਾਈਵਰ ਨੂੰ ਗੱਡੀ ਚਲਾਉਂਦੇ ਸਮੇਂ ਸੈੱਲਫੋਨ ਦੀ ਵਰਤੋਂ ਕਰਦੇ ਦੇਖਿਆ ਗਿਆ। ਨਤੀਜੇ ਵਜੋਂ ਡਰਾਈਵਰ ਨੂੰ $615 ਦਾ ਜੁਰਮਾਨਾ ਹੋਇਆ ਹੈ ਅਤੇ ਜੇਕਰ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਨੂੰ 3 ਡੀਮੈਰਿਟ ਪੁਆਇੰਟਸ ਦਰਜ ਕੀਤੇ ਜਾਣਗੇ ਅਤੇ ਡਰਾਈਵਰ ਲਾਇਸੈਂਸ ਨੂੰ ਵੀ 3 ਦਿਨਾਂ ਲਈ ਮੁਅੱਤਲ ਕਰ ਦਿੱਤਾ ਜਾਵੇਗਾ। ਇਸ ਦੌਰਾਨ OPP ਨੇ ਜ਼ੋਰ ਦੇ ਕੇ ਕਿਹਾ ਕਿ ਅਜਿਹੀਆਂ ਕਾਰਵਾਈਆਂ ਨਾ ਸਿਰਫ ਸ਼ਾਮਲ ਡਰਾਈਵਰ ਲਈ ਸਗੋਂ ਸੜਕ ਤੇ ਹੋਰ ਵਾਹਨ ਚਾਲਕਾਂ ਲਈ ਵੀ ਖਤਰਨਾਕ ਹਨ। ਇੱਕ ਸੰਬੰਧਿਤ ਕ੍ਰੈਕਡਾਊਨ ਵਿੱਚ ਪੂਰਬੀ ਓਨਟਾਰੀਓ ਵਿੱਚ 18 ਡਰਾਈਵਰਸ ਨੂੰ ਹਾਈਵੇ 401 ਤੇ ਇੱਕ ਗੰਭੀਰ ਹਾਦਸੇ ਨੂੰ ਫਿਲਮਾਉਣ ਲਈ ਆਪਣੇ ਫੋਨ ਦੀ ਵਰਤੋਂ ਕਰਨ ਲਈ ਭਟਕ ਕੇ ਡਰਾਈਵਿੰਗ ਕਰਨ ਲਈ ਟਿਕਟ ਦਿੱਤੀ ਗਈ ਸੀ। ਕਾਬਿਲੇ ਗੌਰ ਹੈ ਕਿ OPP ਅਕਸਰ ਡਰਾਈਵਰਸ ਨੂੰ ਧਿਆਨ ਭਟਕਾਉਣ ਦੇ ਖਤਰਿਆਂ ਅਤੇ ਸੜਕ ਸੁਰੱਖਿਆ ਤੇ ਇਸ ਦੇ ਨਤੀਜਿਆਂ ਬਾਰੇ ਚੇਤਾਵਨੀ ਦਿੰਦਾ ਰਹਿੰਦਾ ਹੈ। ਖਬਰਾਂ ਹਨ ਕਿ ਟ੍ਰੋਪੀਕਲ ਸਟਾਰਮ ਤੂਫਾਨ ਸ਼ੈਨਸ਼ੈਨ ਨੇ ਜਾਪਾਨ ਵਿੱਚ ਭਾਰੀ ਨੁਕਸਾਨ ਕੀਤਾ ਹੈ। ਖਾਸ ਤੌਰ ਤੇ ਟੋਕੀਓ ਦੇ ਦੱਖਣ ਪੱਛਮ ਵਿੱਚ ਸ਼ਿਜ਼ੂਓਕਾ ਖੇਤਰ ਵਿੱਚ ਭਾਰੀ ਮੀਂਹ ਅਤੇ ਤੇਜ਼ ਹਵਾਵਾਂ ਆਈਆਂ ਹਨ। ਤੂਫਾਨ, ਜੋ ਬੀਤੇ ਵੀਰਵਾਰ ਨੂੰ 65 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਨਾਲ ਜ਼ਮੀਨ ਤੇ ਟਕਰਾਇਆ, ਇਸ ਨਾਲ 6 ਲੋਕਾਂ ਦੀ ਮੌਤ ਹੋ ਗਈ, ਇੱਕ ਲਾਪਤਾ ਅਤੇ 117 ਜ਼ਖਮੀ ਹੋ ਗਏ। ਤੂਫਾਨ ਕਰਕੇ ਕਈ ਥਾਵਾਂ ਤੇ ਢਿੱਗਾਂ ਡਿੱਗੀਆਂ, ਨਦੀਆਂ ਵਿੱਚ ਹੜ੍ਹ ਆ ਗਿਆ ਅਤੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਸ ਵਿੱਚ ਢਹਿ ਢੇਰੀ ਛੱਤਾਂ ਅਤੇ ਚਿੱਕੜ ਨਾਲ ਭਰੇ ਘਰ ਸ਼ਾਮਲ ਹਨ। ਅਤੇ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਹੁਣ ਜਾਪਾਨ ਮੌਸਮ ਵਿਗਿਆਨ ਏਜੰਸੀ ਨੇ ਚੇਤਾਵਨੀ ਦਿੱਤੀ ਹੈ ਕਿ ਸ਼ੈਨਸ਼ੈਨ ਹੌਲੀ-ਹੌਲੀ ਅੱਗੇ ਵਧ ਰਿਹਾ ਹੈ ਅਤੇ ਸੰਭਾਵਿਤ ਤੌਰ ਤੇ ਹੋਰ ਕਈ ਦਿਨਾਂ ਤੱਕ ਭਾਰੀ ਮੀਂਹ ਜਾਰੀ ਰਹੇਗਾ। ਇੱਥੋਂ ਤੱਕ ਕਿ ਇਹ ਤੂਫਾਨ ਉਹਨਾਂ ਖੇਤਰਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ ਜੋ ਸਿੱਧੇ ਤੌਰ ਤੇ ਇਸ ਦੇ ਰਸਤੇ ਵਿੱਚ ਨਹੀਂ ਹਨ। ਇਸ ਚੇਤਾਵਨੀ ਦੇ ਚੱਲਦੇ ਜੋਖਮ ਵਾਲੇ ਖੇਤਰਾਂ ਜਿਵੇਂ ਕਿ ਸ਼ਿਜ਼ੂਓਕਾ ਅਤੇ ਟੋਕੀਓ ਦੇ ਕੁਝ ਹਿੱਸਿਆਂ ਦੇ ਨਿਵਾਸੀਆਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਸਲਾਹ ਦਿੱਤੀ ਗਈ ਹੈ, ਜਦੋਂ ਕਿ ਸ਼ੈਨਸ਼ੈਨ ਦੇ ਕਮਜ਼ੋਰ ਹੋਣ ਅਤੇ ਅਗਲੇ ਦਿਨ ਤੱਕ ਉੱਤਰ ਵੱਲ ਜਾਣ ਦੀ ਸੰਭਾਵਨਾ ਹੈ। ਫਿਲੀਪੀਨਸ ਦੇ ਨੇੜੇ ਇੱਕ ਹੋਰ ਤੂਫਾਨ ਵਿਕਸਿਤ ਹੋ ਰਿਹਾ ਹੈ, ਜੋ ਸੰਭਾਵਿਤ ਤੌਰ ਤੇ ਤੂਫਾਨ ਵਿੱਚ ਵਾਧਾ ਕਰ ਸਕਦਾ ਹੈ। ਬੀਤੇ ਦਿਨ ਇਜ਼ਰਾਈਲ ਨੇ 7 ਅਕਤੂਬਰ ਨੂੰ ਹਮਾਸ ਦੇ ਹਮਲੇ ਦੌਰਾਨ ਫੜੇ ਗਏ 6 ਬੰਧਕਾਂ ਦੀਆਂ ਲਾਸ਼ਾਂ ਦੀ ਬਰਾਮਦਗੀ ਦਾ ਐਲਾਨ ਕੀਤਾ। ਮ੍ਰਿਤਕਾਂ ਵਿੱਚ ਹਰਸ਼ ਗੋਲਡਬਰਗ ਪੋਲਿਨ ਨਾਮ ਦਾ ਇੱਕ ਵਿਅਕਤੀ ਵੀ ਸ਼ਾਮਲ ਹੈ, ਜੋ ਇੱਕ ਇਜ਼ਰਾਈਲੀ ਅਮਰੀਕੀ ਦੱਸਿਆ ਜਾ ਰਿਹਾ ਹੈ, ਜਿਸ ਦੇ ਮਾਪਿਆਂ ਨੇ ਉਸ ਦੀ ਰਿਹਾਈ ਲਈ ਇੱਕ ਉੱਚ ਪ੍ਰੋਫਾਈਲ ਮੁਹਿੰਮ ਦੀ ਅਗਵਾਈ ਕੀਤੀ ਸੀ। ਜਾਣਕਾਰੀ ਮੁਤਾਬਕ ਇਹ ਲਾਸ਼ਾਂ ਗਾਜ਼ਾ ਦੇ ਰਫਾਹ ਵਿੱਚ ਇੱਕ ਸੁਰੰਗ ਵਿੱਚੋਂ ਬਰਾਮਦ ਕੀਤੀਆਂ ਗਈਆਂ ਹਨ। ਇਜ਼ਰਾਈਲੀ ਫੌਜ ਨੇ ਦੱਸਿਆ ਕਿ ਬੰਧਕਾਂ ਨੂੰ ਯੋਜਨਾਬੱਧ ਬਚਾਅ ਮੁਹਿੰਮ ਤੋਂ ਠੀਕ ਪਹਿਲਾਂ ਮਾਰ ਦਿੱਤਾ ਗਿਆ ਸੀ। ਇਹ ਜਾਣਕਾਰੀ ਇਜ਼ਰਾਈਲੀ ਫੌਜੀ ਸਰੋਤਾਂ ਦੁਆਰਾ ਪ੍ਰਦਾਨ ਕੀਤੀ ਗਈ ਅਤੇ ਖਬਰ ਏਜੰਸੀਆਂ ਦੁਆਰਾ ਵਿਆਪਕ ਤੌਰ ਤੇ ਰਿਪੋਰਟ ਕੀਤੀ ਗਈ। ਦੱਸ ਦਈਏ ਕਿ ਲਾਸ਼ਾਂ ਦੀ ਰਿਕਵਰੀ ਅਤੇ ਇਸ ਤੋਂ ਬਾਅਦ ਦੀਆਂ ਖਬਰਾਂ ਨੇ ਪਰਿਵਾਰਾਂ ਦੇ ਵਿਰੋਧ ਪ੍ਰਦਰਸ਼ਨਾਂ ਦੀਆਂ ਕਾਲਾਂ ਨੂੰ ਜਨਮ ਦਿੱਤਾ ਹੈ, ਜਿਨ੍ਹਾਂ ਦਾ ਮੰਨਣਾ ਹੈ ਕਿ ਜੰਗਬੰਦੀ ਉਹਨਾਂ ਦੇ ਅਜ਼ੀਜ਼ਾਂ ਨੂੰ ਬਚਾ ਸਕਦੀ ਸੀ। ਜੋ 6 ਬੰਧਕਾਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਹਨ, ਉਹਨਾਂ ਵਿੱਚ ਗੋਲਡਬਰਗ ਪੋਲਿਨ ਸ਼ਾਮਲ ਸੀ, ਜਿਸ ਨੂੰ ਚਾਰ ਹੋਰਾਂ ਦੇ ਨਾਲ ਇੱਕ ਸੰਗੀਤ ਸਮਾਰੋਹ ਤੋਂ ਬੰਧਕ ਬਣਾਇਆ ਗਿਆ ਸੀ ਅਤੇ ਇੱਕ ਨੇੜਲੇ ਭਾਈਚਾਰੇ ਤੋਂ ਇੱਕ ਛੇਵਾਂ ਬੰਧਕ ਸੀ। ਦੱਸ ਦਈਏ ਕਿ ਗੋਲਡਬਰਗ ਪੋਲਿਨ ਦੇ ਮਾਤਾ-ਪਿਤਾ ਲੰਬੇ ਸਮੇਂ ਤੋਂ ਬੰਧਕਾਂ ਦੀ ਰਿਹਾਈ ਨੂੰ ਸੁਰੱਖਿਅਤ ਕਰਨ ਲਈ ਵਿਸ਼ਵ ਆਗੂਆਂ ਨਾਲ ਮੁਲਾਕਾਤ ਕਰਨ ਅਤੇ ਅੰਤਰਰਾਸ਼ਟਰੀ ਸਮਾਗਮਾਂ ਵਿੱਚ ਬੋਲਣ ਵਾਲੇ ਵਕਾਲਤ ਕਰ ਰਹੇ ਸੀ। ਜ਼ਿਕਰਯੋਗ ਹੈ ਕਿ ਬੰਧਕਾਂ ਦੀਆਂ ਮੌਤਾਂ ਬਾਰੇ ਖਬਰਾਂ ਉਹਨਾਂ ਦੇ ਪਰਿਵਾਰਾਂ ਅਤੇ ਸਮਰਥਕਾਂ ਲਈ ਇੱਕ ਮਹੱਤਵਪੂਰਨ ਝਟਕੇ ਵਜੋਂ ਆਈਆਂ, ਜਿਸ ਨਾਲ ਇਹ ਯਕੀਨੀ ਬਣਾਉਣ ਲਈ ਕਾਰਵਾਈ ਦੀ ਮੰਗ ਨੂੰ ਤੇਜ਼ ਕੀਤਾ ਜਾ ਰਿਹਾ ਹੈ ਕਿ ਹੋਰ ਬੰਧਕਾਂ ਨੂੰ ਅਜਿਹੀ ਕਿਸਮਤ ਦਾ ਸਾਹਮਣਾ ਨਾ ਕਰਨਾ ਪਵੇ। ਡੋਨਾਲਡ ਟਰੰਪ ਦੀ ਮੁਹਿੰਮ ਨੇ ਗੋਲਡ ਸਟਾਰ ਪਰਿਵਾਰਾਂ ਨੂੰ ਲੈ ਕੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਟਰੰਪ ਨੂੰ ਅਰਲਿੰਗਟਨ ਨੈਸ਼ਨਲ ਕਬਰਸਤਾਨ ਵਿੱਚ ਸੱਦਿਆ ਗਿਆ ਸੀ। ਆਪਣੇ ਇਸ ਬਿਆਨ ਵਿੱਚ ਟਰੰਪ ਨੇ ਆਪਣੀ ਫੇਰੀ ਦਾ ਬਚਾਅ ਕੀਤਾ ਅਤੇ ਨਾਲ ਹੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੀ ਆਲੋਚਨਾ ਕੀਤੀ। ਰਿਪੋਰਟ ਮੁਤਾਬਕ ਟਰੰਪ ਕੈਂਪੇਨ ਦਾ ਇਹ ਬਿਆਨ 2021 ਵਿੱਚ ਅਫਗਾਨਿਸਤਾਨ ਤੋਂ ਅਮਰੀਕੀ ਵਾਪਸੀ ਨੂੰ ਲੈ ਕੇ ਚੱਲ ਰਹੇ ਵਿਵਾਦ ਦੇ ਵਿਚਕਾਰ ਆਇਆ ਹੈ, ਜਿਸ ਕਾਰਨ ਇੱਕ ਆਤਮਘਾਤੀ ਬੰਬ ਧਮਾਕੇ ਵਿੱਚ 13 ਅਮਰੀਕੀ ਸੈਨਿਕਾਂ ਦੀ ਮੌਤ ਹੋ ਗਈ ਸੀ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਹੈਰਿਸ ਨੇ ਟਰੰਪ ਤੇ ਕਬਰਸਤਾਨ ਦੇ ਦੌਰੇ ਨੂੰ ਸਿਆਸੀ ਸਟੰਟ ਵਜੋਂ ਵਰਤਣ ਦਾ ਦੋਸ਼ ਲਗਾਇਆ ਸੀ, ਜਿਸ ਨੂੰ ਟਰੰਪ ਅਤੇ ਗੋਲਡ ਸਟਾਰ ਪਰਿਵਾਰ ਸਖਤੀ ਨਾਲ ਰੱਦ ਕਰਦੇ ਹਨ। ਇਸ ਵਿਵਾਦ ਨੂੰ ਲੈ ਕੇ ਟਰੰਪ, ਜਿਸ ਨੇ ਕਬਰਸਤਾਨ ਤੇ ਫੁੱਲ ਮਾਲਾਵਾਂ ਚੜਾਈਆਂ, ਨੇ ਆਪਣੇ ਕੰਮਾਂ ਦਾ ਸਮਰਥਨ ਕਰਨ ਵਾਲੇ ਪਰਿਵਾਰਾਂ ਦੇ ਪ੍ਰਸ਼ੰਸਾ ਪੱਤਰਾਂ ਨੂੰ ਸਾਂਝਾ ਕਰਨ ਲਈ ਸੋਸ਼ਲ ਮੀਡੀਆ ਦੀ ਵਰਤੋਂ ਕੀਤੀ। ਬੁਲੇਟਿਨ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ BTV Broadcasting. Be positive, be yourself.